ਸੋ ਪੰਜਾਬ ਦੀ ਸਿਆਸਤ ਦੇ ਵਿੱਚ ਅਕਸਰ ਹੀ ਬਿਆਨਬਾਜ਼ੀਆਂ ਹੁੰਦੀਆਂ ਰਹਿੰਦੀਆਂ ਨੇ ਜਿਸ ਨੂੰ ਲੈ ਕੇ ਕਈ ਵਾਰ ਕਈ ਵਿਵਾਦ ਵੀ ਖੜੇ ਹੋ ਜਾਂਦੇ ਨੇ ਜੋ ਪਿਛਲੇ ਸਮੇਂ ਦੇ ਵਿੱਚ ਹੁਣ ਵਿਵਾਦ ਖੜਾ ਹੋਇਆ ਹੈ ਕਾਂਗਰਸ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾਵੜਿੰਗ ਦਾ ਉਹਨਾਂ ਵੱਲੋਂ ਜੋ ਬਿਆਨ ਪਿਛਲੇ ਸਮੇਂ ਦੇ ਵਿੱਚ ਤੰਤਰ ਜਿਮਨੀ ਚੋਣਾ ਦੇ ਵਿੱਚ ਦਿੱਤੇ ਗਏ ਸੀ ਉਸ ਨੂੰ ਲੈ ਕੇ ਲਗਾਤਾਰ ਰੋਧੀਆਂ ਵੱਲੋਂ ਘੇਰਿਆ ਜਾ ਰਿਹਾ ਤੇ ਉਹਨਾਂ ਦੇ ਖਿਲਾਫ ਪ੍ਰਦਰਸ਼ਨ ਵੀ ਕੀਤਾ ਗਿਆ ਕਿਉਂ ਦਿੱਤੇ ਗਏ ਨੇ ਬਿਆਨ ਕੀ ਜਾਣਬੁੱਝ ਕੇ ਰਾਜਾ ਵੜੰਗੇ ਵਿਵਾਦਾਂ ਵਿੱਚ ਰਹਿਣਾ ਚਾਹੁੰਦੇ ਨੇ ਕੀ ਇਹਨਾਂ ਬਿਆਨਾਂ ਦੇ ਨਾਲ ਜਿਮਨੀ ਚੋਣਾਂ ਦੇ ਵਿੱਚ ਕਾਂਗਰਸ ਦਾ ਨੁਕਸਾਨ ਹੋਵੇਗਾ ਇਸ ਉੱਪਰ ਆਪਾਂ ਗੱਲਬਾਤ ਕਰਾਂਗੇ ਮੇਰੇ ਨਾਲ ਸੀਨੀਅਰ ਪੱਤਰਕਾਰ ਸੁਖਿੰਦਰ ਸੋਤਾ ਜੀ ਸੋਤ ਸਾਹਿਬ ਪਹਿਲਾਂ ਤੁਹਾਡਾ ਬਹੁਤ ਸਵਾਗਤ ਹੈ ਬਹੁਤ ਧੰਨਵਾਦ ਜੀ ਤੁਹਾਡਾ ਸੋਤ ਸਾਹਿਬ ਬਿਆਨਾਂ ਨੂੰ ਕਿਵੇਂ ਦੇਖਦੇ ਹੋ ਕਿ ਰਾਜਾ ਵੜੰਗ ਦੀ ਆਪਾਂ ਗੱਲ ਕਰੀਏ ਤਾਂ ਸ਼ੁਰੂ ਤੋਂ ਹੀ ਉਹ ਚਰਚਾ ਚ ਲੈਣਾ ਚਾਹੁੰਦੇ ਹਨ ਕਿਵੇਂ ਨਾ ਕਿਵੇਂ ਬਿਆਨ ਬੋਜੀ ਹੋਵੇ ਜਾਂ ਕਿਤੇ ਜਾਂਦੇ ਨੇ ਕੁਝ ਵੱਖਰਾ ਹੀ ਕਰਦੇ ਨੇ ਤੇ ਇਹ ਬਿਆਨ ਨੂੰ ਕਿਵੇਂ ਤੁਸੀਂ ਦੇਖਦੇ ਹੋ ਦੇਖੋ ਰਾਜਾ ਵੜਿੰਗ ਇੱਕ ਕਾਫੀ ਸੁਲਝਾ ਹੋਇਆ ਆਉਣ ਨੂੰ ਜਿਹੜਾ ਹੈਗਾ ਸਿਆਸਤਦਾਨ ਆਪਾਂ ਨੂੰ ਮੰਨ ਸਕਦੇ ਆ ਕਿਉਂਕਿ ਰਾਜਾ ਵੜਿੰਗ ਕੋਈ ਛੋਟਾ ਮੋਟਾ ਨਾਮ ਨਹੀਂ ਹੈਗਾ ਅਮਰਿੰਦ ਸਿੰਘ ਰਾਜਾ ਵੜਿੰਗ ਨੈਸ਼ਨਲ ਤੌਰ ਤੇ ਜਿਹੜਾ ਨੈਸ਼ਨਲ ਪ੍ਰੈਜ਼ੀਡੈਂਟ ਰਹੇ ਨੇ ਯੂਥ ਕਾਂਗਰਸ ਤੇ ਉਸ ਤੋਂ ਬਾਅਦ ਹੁਣ ਪੰਜਾਬ ਦੇ ਪ੍ਰਧਾਨ ਵੀ ਨੇ ਕਈ ਵਾਰ ਉਹ ਐਮਐਲਏ ਜਿਹੜੀ ਹੈਗੀ ਸੀ ਜਿੱਤ ਚੁੱਕਣੇ ਤੇ ਹੁਣ ਐਮਪੀ ਵੀ ਬਣੇ ਹੋਏ ਨੇ ਠੀਕ ਤੋਂ ਉਸ ਤੋਂ ਬਾਅਦ ਆਪਾਂ ਹੁਣ ਜੇ ਗੱਲ ਕਰੀਏ ਕਿ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਰਾਜਵਿੰਗ ਦੀ ਬਿਆਨਬਾਜ਼ੀ ਨੂੰ ਲੈ ਕੇ ਜੋ ਗੱਲਬਾਤ ਹੋ ਰਹੀ ਹੈ ਮੈਂ ਕਹਿੰਨਾ ਕਿ ਬੰਦਾ ਮਾੜਾ ਨਹੀਂ ਹੁੰਦਾ ਬੰਦੇ ਦਾ ਕਈ ਵਾਰ ਸਮਾਂ ਮਾੜਾ ਚੱਲ ਪੈਂਦਾ ਹੂੰ ਇਹ ਜਿਹੜਾ ਹੈਗਾ ਸਰਸਵਤੀ ਮਾਤਾ ਜੀ ਦੀ ਜ਼ੁਬਾਨ ਤੇ ਬੈਠ ਗਈ ਉਸ ਦਾ ਕਿਸੇ ਵਕਤ ਤਾਂ ਉਹ ਗਲਤ ਵੀ ਬੋਲੀ ਜਾਵੇ ਤੇ ਉਹ ਵੀ ਬੱਲੇ ਬੱਲੇ ਕਰਾ ਦਿੰਦੇ ਆ ਤੇ ਕਿਸੇ ਵਕਤ ਉਹ ਸਹੀ ਵੀ ਬੋਲਦਾ ਤੇ ਜਦੋਂ ਨਾਰਾਜ਼ ਹੋਵੇ ਮਾਤਾ ਰਾਣੀ ਤੇ ਉਹ ਉਹ ਵੀ ਚੱਲ ਪੈਂਦਾ ਇਹ ਮੈਂ ਇੱਕ ਉਦਾਹਰਨ ਦਿੱਤੀ ਹੈ ਹੂੰ ਕਰਨੇ ਹੈ ਕਿ ਰਾਜਾ ਵਡਿੰਗ ਨੇ ਸੋਚ ਸਮਝ ਕੇ ਲੱਗਦਾ ਨਹੀਂ ਹੈ ਕਿ ਕੋਈ ਅਜਿਹੀ ਕੋਈ ਹਰਕਤ ਕੀਤੀ ਆ ਉਹਨਾਂ ਨੇ ਕਿਸੇ ਤਰ੍ਹਾਂ ਦੇ ਕਿਸ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਉਹਨੇ ਆਪ ਵੀ کیا ਹੈਗਾ ਰਾਜਾ ਵਡਿੰਗ ਨੇ ਕਿ ਮੈਂ ਕੋਈ ਸ਼ਬਦਾਂ ਦਾ ਜਾਦੂਗਰ ਨਹੀਂ ਹੈਗਾ ਹੂੰ ਠੀਕ ਹੈ ਉਹਨੇ ਇੱਕ ਗੱਲ ਕੀਤੀ ਉਹ ਇੱਕ ਤਰੀਕੇ ਦੇ ਨਾਲ ਆਪਦੀ ਪਾਰਟੀ ਦੇ ਵਿੱਚ ਦਲਿਤ ਨੇਤਾਵਾਂ ਨੇ ਜੋ ਪ੍ਰਾਪਤੀਆਂ ਕੀਤੀਆਂ ਉਹ ਦੱਸਣਾ ਬਚਾਉਂਦੀ ਸੀ ਜਿਆ ਗਰਾਊਂਡ ਲੈਵਲ ਤੋਂ ਉੱਠੇ ਵੇ ਨਿੱਡਰਾਂ ਨੇ ਜਿਹੜੀਆਂ ਪ੍ਰਾਪਤੀਆਂ ਕੀਤੀਆਂ ਦਸਨੀਆਂ ਤੋਂ ਉਹ ਚਾਹੁੰਦਾ ਸੀ ਪਰ ਉਹ ਦੱਸਣ ਦਾ ਤਰੀਕਾ ਗਲਤ ਤਰੀਕਾ ਗਲਤ ਹੋ ਗਿਆ ਬਿਲਕੁਲ ਸ਼ਬਦਾਂ ਦੀ ਫੇਰ ਸੀ ਜਿਹੜੀ ਲਫ਼ਜ਼ਾਂ ਦੀ ਉਹਨੂੰ ਲਫ਼ਜ਼ਾਂ ਦੇ ਨਾਲ ਖੇਡਣਾ ਨਹੀਂ ਆਇਆ ਤੇ ਉਹ ਆਪਦੇ ਬਿਆਨ ਨੂੰ ਲੈ ਕੇ ਖੁਦ ਫਸ ਗਿਆ ਹਾਲਾਂਕਿ ਬਾਅਦ ਵਿੱਚ ਮਾਫੀ ਵੀ ਮੰਗੀ ਹੈ ਤੇ ਮਾਫੀ ਮੰਗਣ ਸਮੇਂ ਫੇਰ ਗਲਤੀ ਕਰ ਗਿਆ ਉਹ ਚੀਜ਼ ਨੂੰ ਲੈ ਕੇ ਥੋੜਾ ਉਲਝ ਗਿਆ ਪਰ ਮੈਂ ਤਾਂ ਇਹ ਚੀਜ਼ ਜਿਹੜਾ ਹੈਗਾ ਸਾਰੇ ਸਿਆਸੀ ਨੇਤਾਵਾਂ ਨੂੰ ਵੀ ਬੇਨਤੀ ਕਰਨੀ ਚਾਹੁੰਗਾ ਸਾਰੀਆਂ ਸਿਆਸੀ ਧਿਰਾਂ ਨੂੰ ਹੀ ਬੇਨਤੀ ਕਰਨੀ ਚਾਹੁੰਗਾ ਕਿ ਚਾਹੇ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ ਜਿਉ ਨੇ ਮਾਫੀ ਮੰਗ ਲਈ ਨਾ ਹੂੰ ਤੇ ਗੱਲ ਉਹ ਤਾਂ ਛੱਡ ਦੇਣਾ ਚਾਹੀਦਾ ਕਿਉਂਕਿ ਪੰਜਾਬ ਰਾਜਾ ਵਡਿੰਗ ਨੇ ਕਿਹਨੂੰ ਕੀ ਕਿਹਾ ਇਹ ਮੁੱਦਾ ਪੰਜਾਬ ਦਾ ਨਹੀਂ ਹੈ ਨਹੀਂਗਾ ਬਿਲਕੁਲ ਬਿਲਕੁਲ ਅਸਲ ਮੁੱਦੇ ਪੰਜਾਬ ਦੇ ਨੇ ਪੰਜਾਬ ਦੇ ਵਿੱਚੋਂ ਨਸ਼ਾ ਕਿਵੇਂ ਖਤਮ ਹੋਣਾ ਪੰਜਾਬ ਦੇ ਲੋਕਾਂ ਨੂੰ ਬੇਰੋਜ਼ਗਾਰੀ ਚੋਂ ਕਿਵੇਂ ਕੱਢਣਾ ਜੋ ਪੰਜਾਬ ਦੇ ਕਿਸਾਨਾਂ ਦੇ ਸਿਰ ਪੰਜਾਬ ਦੇ ਸਿਰ ਲੱਖਾਂ ਕਰੋੜਾਂ ਰੁਪਏ ਦਾ ਕਰਜ਼ਾ ਚੜ ਚੁੱਕਿਆ ਉਹਨੂੰ ਕਿਵੇਂ ਉਤਾਰਨਾ ਤੇ ਉਹਨੂੰ ਠੱਲ ਕਿਵੇਂ ਪਾਉਣੀ ਆ ਵੀ ਉਹ ਵਧੇ ਨਾ ਹਾਂ ਤੇ ਗੈਂਗਸਟਰ ਵਾਦ ਕਿਵੇਂ ਖਤਮ ਕਰ ਗੈਂਗਸਟਰ ਵਾਦ ਕਿਵੇਂ ਖਤਮ ਕਰਨਾ ਨੌਜਵਾਨੀ ਨੂੰ ਸੇਫ ਕਿਵੇਂ ਕਰਨਾ ਅਸਲ ਮੁੱਦੇ ਸਾਡੇ ਇਹ ਨੇ ਸਾਡੇ ਇਹ ਮੁੱਦੇ ਨਹੀਂ ਹੈ ਕਿ ਕਿਨੇ ਕਿਨੂੰ ਕੀ ਕਹਤਾ ਉਹ ਇਹ ਤਾਂ ਹੁਣ ਵਿਖੇ ਆਪਸ ਹੀ ਇੱਕ ਦੂਜੇ ਨੂੰ ਬੋਲਦੇ ਰਹਿੰਦੇ ਹੁੰਦੇ ਨੇ ਬਿਲਕੁਲ ਇਹ ਆਪਸ ਵਿੱਚ ਚਲਦੀਆਂ ਰਹਿੰਦੀਆਂ ਨੇ ਅੱਛਾ ਅੱਜ ਦੇ ਲੀਡਰਾਂ ਦੀ ਜੇ ਗੱਲ ਕਰੀਏ ਤਾਂ ਲੀਡਰ ਤਾਂ ਇੱਕ ਦੂਸਰੇ ਪ੍ਰਤੀ ਜਦੋਂ ਬਿਆਨਬਾਜ਼ੀ ਕਰਦੇ ਨੇ ਤੇ ਕੱਪੜੇ ਉਤਾਰਨ ਤੱਕ ਜਾਂਦੇ ਨੇ ਇੱਕ ਦੂਸਰੇ ਦੇ ਹੂੰ ਜੇ ਅੱਪਾ ਲੀਡਰਾਂ ਤੋਂ ਤਾਂ ਇਸ ਚੀਜ਼ ਦੀ ਆਸ ਕਰ ਹੀ ਨਹੀਂ ਸਕਦੇ ਬਹੁਤੇ ਲੀਡਰਾਂ ਤੋਂ ਇਸ ਚੀਜ਼ ਦੀ ਆਪਾਸ ਨਹੀਂ ਕਰ ਸਕਦੇ ਕਿ ਉਹ ਸੱਭਿਕ ਨੇ ਜਾਂ ਉਹ ਹਿੰਸਕ ਨਹੀਂ ਹੈ ਜਿਹੜਾ ਲੋਕ ਸਭਾ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਕਿਸ ਤਰ੍ਹਾਂ ਲੜਦੇ ਨੇ ਇੱਕ ਦੂਸਰੇ ਨੂੰ ਅੱਖਾਂ ਕੱਢ ਕੱਢ ਪੈਂਦੇ ਨੇ ਮਗਰ ਉਹ ਹੀ ਜੱਫੀਆਂ ਪੈਂਦੀਆਂ ਮੁੜ ਕੇ ਜੱਫੀਆਂ ਪਾਉਂਦੇ ਨੇ ਹਾਂ ਲੋਕਾਂ ਦੇ ਸਾਹਮਣੇ ਅੱਖਾਂ ਕੱਢ ਕੱਢ ਲੜਦੇ ਨੇ ਇੱਕ ਦੂਸਰੇ ਨੂੰ ਮਿਹਣੋ ਮਿਹਣੀ ਹੁੰਦੇ ਨੇ ਆਪਾਂ ਹੁਣ ਪਿਛਲੇ ਦਿਨਾਂ ਚ ਜਿਹੜੇ ਵਿਧਾਨ ਸਭਾ 4 ਸਾਲੋ ਕੇ ਦੇਖ ਰਹੇ ਹਾਂ ਉਦੋਂ ਪਹਿਲਾਂ ਕਾਲੀ ਦਲ ਵੀ ਦੇਖਦੇ ਰਹੇ ਹਾਂ ਹੂੰ ਕਾਂਗਰਸ ਵਾਲੇ ਵੀ ਦੇਖਦੇ ਰਹੇ ਹਾਂ ਤਪ ਹਾਲਾਤ ਤਾਂ ਇਹਨਾਂ ਦੇ ਮਤਲਬ ਇਹਨਾਂ ਤੋਂ ਕੋਈ ਚੰਗੀ ਆਸਤਾ ਰੱਖ ਹੀ ਨਹੀਂ ਸਕਦੇ ਵੀ ਚੰਗੀ ਭਾਸ਼ਾ ਬੋਲਣਗੇ ਚਲੋ ਠੀਕ ਹੈ ਮੰਨ ਲਈ ਗੱਲ ਵੀ ਭਾਈ ਹੁਣ ਤੁਸੀਂ ਰਾਜਵਡਿੰਗ ਨੂੰ ਘੇਰ ਲਿਆ ਰਾਜਵਡਿੰਗ ਨੇ ਮਾਫੀ ਮੰਗ ਲਈ ਰਾਜਵਡਿੰਗ ਵਾਸਤੇ ਵੀ ਬਹੁਤ ਗਲਤ ਗੱਲ ਹੈ ਹੁਣ ਸੋਚ ਸਮਝ ਕੇ ਬੋਲਣਾ ਚਾਹੀਦਾ ਜੇ ਗੱਲ ਤੁਸੀਂ ਕਰਨੀ ਹੈ ਉਹਨੂੰ ਪਹਿਲਾਂ 100 ਵਾਰੀ ਸੋਚੋ ਪਹਿਲਾਂ ਆਪਣੇ ਨਾ ਬਜ਼ੁਰਗ ਕਹਿੰਦੇ ਹੁੰਦੇ ਸੀ ਪਹਿਲਾਂ ਤੋਲੋ ਫਿਰ ਬੋਲੋ ਹਾਂ ਹੈਨਾ ਇਹ ਕਹਿੰਦੇ ਵੀ ਇਹ ਜਿਹੜੀ ਜ਼ਬਾਨ ਹੈ ਤੇ ਹੱਡੀ ਹੁੰਦੀ ਨਹੀਂ ਹੱਡੀਆਂ ਤੋੜਵਾ ਦਿੰਦੀ ਹੈ। ਚਲੋ ਹਾਂ ਜੀ ਉਹ ਸੰਭਲ ਕੇ ਥੋੜਾ ਤੁਹਾਨੂੰ ਚੱਲਣਾ ਚਾਹੀਦਾ ਸੀ ਤੇ ਪਰ ਫਿਰ ਵੀ ਹੁਣ ਸੈਸੀ 93 ਚਾਹੀਦਾ ਹੈ ਕਿ ਇਹ ਰਾਜਾ ਵੜਿੰਗ ਮੁੱਦਾ ਨਹੀਂ ਹੈਗਾ। ਹਾਂ ਮੁੱਦੇ ਹੋਰ ਨੇ ਉਹ ਜਿਹੜੇ ਸਹੀ ਨੇ ਉਹਨਾਂ ਤੇ ਗੱਲ ਕਰੋ। ਹਾਂ ਕਿਉਂਕਿ ਸਰਕਾਰ ਨੇ ਤਾਂ ਇਹ ਚੀਜ਼ ਨੂੰ ਢੜਕਾਉਣਾ ਹੈਗੇ ਹੈ ਨਾ ਕਿਉਂਕਿ ਉਹਨਾਂ ਨੂੰ ਤਾਂ ਮੁੱਦਾ ਮਿਲ ਗਿਆ ਵੀ ਉਹ ਉਹ ਚੀਜ਼ਾਂ ਤੇ ਜਿਹੜਾ ਹੁਣ ਉਹਨਾਂ ਨੇ ਹੋਰ ਬਿਆਨ ਦਿੱਤਾ ਸੀ ਵੀ ਗੈਂਗਸਟਰਾਂ ਦੇ ਖਿਲਾਫ ਹੋਏ ਸੀ ਗੈਂਗਸਟਰ ਖਤਮ ਕਰਦਾਂਗੇ ਇਹਨਾਂ ਦੇ ਪਰਿਵਾਰਾਂ ਤੇ ਪਰਚ ਆਉਣਾ ਚਾਹੀਦਾ ਇਹਨਾਂ ਰਿਸ਼ਤੀਆਂ ਉਰਾਂ ਤੇ ਪਰਚ ਆਉਣਾ ਚਾਹੀਦਾ ਨਹੀਂ ਫਿਰ ਵੱਧ ਜਾਗੇ ਬੜਾ ਟਾਈਮ ਤਾਂ ਹੈ ਨਹੀਂ ਯਾਰ ਕੋਈ ਹੋਇਆ ਚਾਰ ਸਾਲ ਹੀ ਹੋਇਆ ਤੁਹਾਨੂੰ ਗਿਆਨੂ ਇਹਦੇ ਪਹਿਲੀ ਸਰਕਾਰ ਠੋਡੀ ਸੀ ਤੁਸੀਂ ਕੀ ਕੀਤਾ ਕੈਬਨਟ ਦੇ ਵਿੱਚ ਸੀ ਤੁਸੀਂ ਕੀ ਕੀਤਾ ਉਹ ਤਾਂ ਫਿਰ ਭਾਈ ਰਾਜਪਟਿੰਗ ਨੂੰ ਆਪਾਂ ਪੁੱਛਦੇ ਆਂ ਵੀ ਉਦੋਂ ਤੂੰ ਕੈਬਨਟ ਦੇ ਵਿੱਚ ਹੀ ਸੀਗਾ ਤੂੰ ਵੀ ਉਦੋਂ ਕੀ ਕੀਤਾ ਉਦੋਂ ਤਾਂ ਬੱਸਾਂ ਦੀ ਬਾਡੀ ਵੀ ਰਾਜਸਥਾਨ ਚ ਲਵਾਉਣ ਚਲੇ ਗਏ ਸੀ ਤੁਸੀਂ ਜੋ ਪੰਜਾਬ ਦੇ ਵਿੱਚ ਕੋਈ ਬਾਡੀਆਂ ਲਾਉਣ ਵਾਲਾ ਹੀ ਨਹੀਂ ਹੈਗਾ ਉਹ ਵਰਤਾਏ ਮਾਨ ਸਾਹਿਬ ਕਹਿੰਦੇ ਨੇ ਨਾ ਫਿਰ ਫਾਈਲਾਂ ਖੋਲ ਗਏ ਨਹੀਂ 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 ਫਿਰ ਮਾਨ ਸਾਹਿਬ ਨੇ ਕੋਈ ਸਮਝੌਤਾ ਕੀਤਾ ਹੁਣਾ ਉਹਨਾਂ ਨੇ ਤਾਂ ਮਾਨ ਸਾਹਿਬ ਖੋਲਣ ਫੋਲ ਫਾਈਲਾਂ ਕਿਉਂ ਕਹਿੰਦੇ ਨੇ ਵੀ ਖੁੱਲ ਗਏ ਖੋਲੋ ਜੇ ਤੁਹਾਡੇ ਕੋਲ ਹੈਗੀਆਂ ਤਾਂ ਹੈਗੀਆਂ ਤਾਂ ਕਿਉਂ ਨਹੀਂ ਖੋਲਦੇ ਕੋਈ ਸਮਝੌਤਾ ਕੀਤਾ ਸਹੀ ਤੇ ਕੱਲ ਮਲਾ ਕੇ ਜਦਨੇ ਕਿਤੇ ਵੀ ਹੁਣ ਇਹੀ ਆ ਵੀ ਆਪੋਜੀਸ਼ਨ ਨੂੰ ਵੀ ਤੇ ਮੁਦਿਆਂ ਦੇ ਧਿਆਨ ਦੇਣਾ ਚਾਹੀਦਾ ਇਹ ਚੀਜ਼ਾਂ ਤੇ ਨਹੀਂ ਕਰ ਰਹੀ ਨਾ ਭਾਨਾ ਭਾਜੀ ਮੈਂ ਕਹਿਣਾ ਹੈ ਕਿ ਸਾਡੀ ਆਪੋਜੀਸ਼ਨ ਪਾਰਟੀਆਂ ਨੂੰ ਵੀ ਬੇਨਤੀ ਹੈ ਹੂੰ ਸੱਤਾਧਾਰੀ ਪਾਰਟੀ ਨੂੰ ਵੀ ਬੇਨਤੀ ਹੈ ਤੇ ਜਿਹੜਾ ਇੰਨੀ ਦਿਨੀ ਜਿਵਨੀ ਚੋਣ ਦਾ ਮਾਹੌਲ ਭਖਿਆ ਹੋਇਆ ਉਸ ਤੇ ਚੋਣ ਲੜ ਰਹੀਆਂ ਜਥੇਬੰਦੀਆਂ ਨੂੰ ਉਹਨਾਂ ਨੂੰ ਸਾਰੀਆਂ ਪਾਰਟੀਆਂ ਨੂੰ ਸਾਰੀਆਂ ਧਿਰਾਂ ਨੂੰ ਵੀ ਇਹੀ ਨਿਮਰ ਬੇਨਤੀ ਹੈ ਕਿ ਭਾਈ ਤੁਸੀਂ ਅ ਪਰਸਨਲੀ ਰਾਜਨੀਤੀ ਕਰਨੀ ਬੰਦ ਕਰ ਦਿਓ ਹੂੰ ਪੰਜਾਬ ਦੇ ਮੁੱਦਿਆਂ ਦੀ ਗੱਲ ਕਰੋ ਹੂੰ ਪੰਜਾਬ ਨੂੰ ਜਿਹੜਾ ਹੈਗਾ ਕਰਜ਼ੇ ਝੋ ਕਿਵੇਂ ਕੱਢਣਾ ਹੈ ਜਿਹੜਾ ਦਿਨੋ ਦਿਨ ਕਰਜ਼ੇ ਦੀ ਪੰਡ ਪੰਜਾਬ ਦੇ ਲੋਕਾਂ ਦੇ ਸਿਰ ਭਾਰੀ ਹੁੰਦੀ ਜਾ ਰਹੀ ਹੈ ਉਹਨੂੰ ਜਿਹੜਾ ਹੈਗਾ ਤੁਸੀਂ ਹਲਕੀ ਕਿਵੇਂ ਕਰਨਾ ਹੈ ਪੰਜਾਬ ਨੂੰ ਸੁਰੱਖ ਰੂ ਕੇ ਰੇ ਢੰਗ ਨਾਲ ਕਰਨਾ ਪੰਜਾਬ ਦੇ ਵਿੱਚ ਗੈਂਗਸਟਰਵਾਦ ਕਿਵੇਂ ਖਤਮ ਕਰਨਾ ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਕਿਵੇਂ ਬਚਾਉਣਾ ਹੈ ਵਿਦੇਸ਼ੀ ਤਾਕਤਾਂ ਦੇ ਵੱਲੋਂ ਆਏ ਦਿਨ ਜਿਹੜਾ ਪੰਜਾਬ ਦੇ ਵਿੱਚ ਹਾਲਾਤ ਵਿਗਾੜਨ ਦੇ ਲਈ ਜਿਹੜੇ ਹਥਿਆਰ ਆ ਰਹੇ ਨੇ ਜਿਹੜੇ ਤੁਸੀਂ ਆਦਨ ਖਬਰਾਂ ਦੀ ਸੁਰਖੀਆਂ ਬਣਦੇ ਨੇ ਉਹ ਚੀਜ਼ ਨੂੰ ਅੱਥ ਕਿਵੇਂ ਪਾਉਣੀ ਹੈ ਭਾਈ ਨਾਲੇ ਇੱਕ ਮੈਂ ਤਾਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ ਭਾਈ ਤੁਹਾਡੇ ਉਹ ਜੈਮਰ ਜੁਮਰ ਜੇ ਕਿੱਧਰ ਗਏ ਜਿਹੜਾ ਸਿਸਟਮ ਤੁਸੀਂ ਮਹਿੰਗਾ ਲਿਆ ਕੇ ਲਾਇਆ ਸੀਗਾ ਡਰੋਨ ਜਿਹੜਾ ਫੜਨ ਵਾਸਤੇ ਉਹ ਤਾਂ ਫਿਰ ਜਿਹੜੀ ਪੁਲਿਸ ਤਾਂ ਜਾਂ ਜਾਂ ਜਿਹੜੀ ਹੈਗੀ ਆ ਬੋਡਰ ਸਕਿਉਰਿਟੀ ਫੋਰਸ ਆ ਉਹ ਤਾਂ ਲਗਾਤਾਰ ਉਧਰੋਂ ਆਏ ਹੋਏ ਡਰੋਨ ਰਹੀ ਆਏ ਹੋਏ ਸਮਾਨ ਫੜੀ ਜਾਂਦੀ ਹੈ ਅੱਜ ਦਿਨ ਖਬਰਾਂ ਲੱਗੀਆਂ ਜਾਂਦੀਆਂ ਨੇ ਫਿਰ ਭਾਈ ਤੁਹਾਡਾ ਸਿਸਟਮ ਕਿੱਧਰ ਗਿਆ ਕਿ ਕੱਲੀਆਂ ਉਹ ਵੀ ਦੂਸਰੇ ਆਰਡਰਾਂ ਨੂੰ ਕਾਗਜ਼ੀ ਰੇ ਕਾਗਜ਼ੀ ਸੀ ਬਸ ਅ ਤੋਂ ਗੱਲਬਾਤ ਕਰਨ ਲਈ ਧੰਨਵਾਦ ਤੁਹਾਡਾ ਜੀ ਬਹੁਤ ਬਹੁਤ ਧੰਨਵਾਦ ਜੀ ਜਿਵੇਂ ਕਿ ਸੀਨੀਅਰ ਪੱਤਰਕਾਰ ਸੁਖਿੰਦਰ ਸੋਚਾਈ ਨੇ ਦੱਸਿਆ ਕਿ ਬਿਆਨਾਂ ਨੂੰ ਛੱਡ ਕੇ ਪੰਜਾਬ ਦੇ ਮੁੱਦਿਆਂ ਤੇ ਜਿਹੜੀ ਸਿਆਸਤ ਕਰਨੀ ਚਾਹੀਦੀ ਹੈ ਇਸ ਵਿੱਚ ਜ਼ਿਆਦਾ ਤਰਵਜੋ ਨਹੀਂ ਦੇਣੀ ਚਾਹੀਦੀ ਜੋ ਮੁੱਦੇ ਨੇ ਵਿਰੋਧੀਆਂ ਪਾਰਟੀਆਂ ਵੱਲੋਂ ਉੱਚੇ ਜਾਣੇ ਚਾਹੀਦੇ ਹਨ ਉਸੇ ਦੇ ਆਧਾਰ ਤੇ ਵੋਟ ਮੰਗਣੀ ਚਾਹੀਦੀ ਹੈ ਉਸੇ ਆਧਾਰ ਤੇ ਹੀ ਇਹ ਲੋਕਾਂ ਦੇ ਵਿੱਚ ਵਿਚਰਨਾ ਚਾਹੀਦਾ ਹੁਣ ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਮਾਮਲਿਆਂ ਦੇ ਵਿੱਚ ਜਿੱਥੇ ਮਨਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਮਾਫੀ ਮੰਗ ਲਈ ਗਈ ਹੈ ਤੇ ਉਸ ਮਾਵਲੇ ਵਿੱਚ ਲਗਾਤਾਰ ਉਹਨਾਂ ਦੇ ਖਿਲਾਫ ਜਿੱਥੇ ਪ੍ਰਦਰਸ਼ਨ ਵੀ ਹੋਏ ਨੇ ਸਵਾਲ ਹਲੇ ਤੱਕ ਵੀ ਜਿਹੜੇ ਸلسਲਾ ਜਾਰੀ ਹੈ ਉਹ ਦੇਖਣਾ ਹੈ ਔਰਨ ਸਮੇਂ ਦੇ ਵਿੱਚ ਇਹ ਹੁਣ ਤਰਨਤਾਰ ਜਿਮਨੀ ਚੋਣਾ ਦੇ ਵਿੱਚ ਕੀ ਸਰਿਆਸਤ ਕਰਵਟ ਲੈਂਦੀ ਹੈ